ਆਲੇ ਦੁਆਲੇ ਬੱਦਲ ਚੈੱਕ ਕਰੋ ਮਾੜਾ ਜਿਹਾ ਕਿੰਨਾ ਵਾ। ਇਹ ਹੁਣ ਜੇ ਇਹਨੇ ਸਾਨੂੰ ਨਾ ਵੜਨ ਦਿੱਤਾ ਫੈਕਟਰੀ, ਪਹਿਲਾਂ ਪਹਿਲਾਂ ਵੜ ਗਿਆ ਨਾ, ਸਾਰਿਆਂ ਨੂੰ ਸਾਰਾ ਭਿਉਂਦੂ ਸਾਨੂੰ। ਤੇ ਟਿੰਗਾਂ ਜੀਆਂ ਪੱਟ ਕੇ ਹੁਣ ਜਾਣ ਲੱਗੇ ਹੋਏ ਆ। ਉਹ ਸਾਹਮਣੇ ਹੀ ਆ, ਇਹ ਤਾਂ ਨੇੜੇ ਹੀ ਆ, ਪਰ ਦੇਖ ਕੇ ਐਂ ਲੱਗਦਾ ਦੇਖੋ ਵੀ ਆਇਆ। ਲੈ ਕਣੀਆਂ ਤਾਂ ਆ ਗਈਆਂ। ਮੀਂਹ ਆ ਗਿਆ ਓਏ ਤੇਜ਼, ਭੱਜ ਲੋ। ਮਨੀ, ਮੈਂ ਆਲੇ ਦੁਆਲੇ ਝਾਕਦਾ, ਮੈਂ ਕਿਹਾ ਭੈਣੋ ਕਿਸੇ ਦੀ ਧੂਫ ਇੰਨੀ ਵਧੀਆ ਕਾਹਤੇ ਲਾਈ ਆ? ਸੱਚੀ ਗੱਲ ਆ, ਮੈਂ ਕਿਹਾ ਬੜੀ ਸੋਹਣੀ ਸਮੈਲ ਆਉਂਦੀ ਆ। ਮੈਂ ਆਲੇ ਦੁਆਲੇ ਝਾਕੀ ਜਾਂਦਾ, ਮੀਂਹ ਆ ਗਿਆ ਬਹੁਤ ਤੇਜ਼, ਭੱਜ ਲੋ ਭੱਜ ਲੋ ਓਏ।
ਘਰ ਦਾ ਦੇਖਣਾ ਉਹ ਦੋ ਸਾਲਾਂ ਤੱਕ ਲੈਣਾ ਘਰ, ਜੋ ਮਰਜ਼ੀ ਹੋਵੇ।
ਆਹ ਦੇਖੋ ਇੱਧਰਲਾ ਵਿਊ ਦੇਖੋ ਮਾੜਾ ਜਿਹਾ। ਜਦੋਂ ਇੱਥੇ ਸੋਲਾਂ ਦੇ ਵਿੱਚ ਭੁਚਾਲ ਆਇਆ ਸੀ ਨਾ, ਉਦੋਂ ਇੱਥੇ ਤਕਰੀਬਨ ਆਹ ਜਿਹੜੇ ਪਿੰਡ ਨੇ ਨਾ, ਇਹ ਸਾਰੇ ਹੀ ਟੁੱਟ ਗਏ ਸੀਗੇ, ਸਾਰੇ ਹੀ ਟੁੱਟ ਗਏ ਸੀ, ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਤੇ ਆਹ ਪਿੰਡਾਂ ਕੰਨੀ ਦਾ ਤਾਂ ਆਹ ਨਾ ਜਿਹੜੇ ਆ ਇੱਕੋ ਜਿਹੇ ਨੇ, ਇਹ ਲੱਕੜ ਦੇ ਨੇ ਸਾਰੇ, ਇਹ ਗੌਰਮੈਂਟ ਨੇ ਤਿਆਰ ਕਰਕੇ ਦਿੱਤੇ ਸੀਗੇ। ਇੱਧਰ ਵੀ ਇੱਧਰ ਵੀ ਘੱਟੋ ਘੱਟ ਹੋਣਾ ਚਾਰ ਤਿੰਨ ਚਾਰ ਸੌ ਘਰ ਹੋਣਾ ਹੀ ਆ ਆਹ ਜਿਹੜਾ ਇੱਕੋ ਜਿਹੇ ਹੀ ਬਣੇ ਹੋਏ ਨੇ ਆ ਲਾਈਨਾਂ 'ਚ। ਤੇ ਜਿਨ੍ਹਾਂ ਦੇ ਘਰ ਟੁੱਟ ਗਏ ਸੀਗੇ, ਉਦੋਂ ਬਾਅਦ ਫਿਰ ਸਾਰਿਆਂ ਨੂੰ ਘਰ ਤਿਆਰ ਕਰਕੇ ਦਿੱਤੇ ਇੱਥੇ, ਯਾਨੀ ਕਿ ਸਾਰੇ ਹੀ ਰਹਿੰਦੇ ਰਹੇ ਨੇ, ਸਾਰੀਆਂ ਫੈਮਲੀਆਂ ਹੀ, ਇਟਾਲੀਅਨ ਵੀ, ਇੰਡੀਅਨ ਵੀ, ਅਫਰੀਕਾ ਦੇ ਵੀ, ਸਾਰੇ ਹੀ ਰਹਿੰਦੇ ਰਹੇ ਨੇ ਜਿਨ੍ਹਾਂ ਦੇ ਘਰ ਟੁੱਟੇ ਸੀਗੇ ਜੀ। ਤੇ ਬਾਅਦ ਚ ਉਹਨਾਂ ਨੂੰ ਫਿਰ ਇਹਨਾਂ ਨੇ ਪੱਕੇ ਘਰ ਦਿੱਤੇ। ਇਹਨਾਂ ਦੇ ਜਿਹੜੇ ਜਿਹੜੇ ਕਮੂਨੇ ਦੇ ਲੋਕੀ ਆ ਕੇ ਇੱਥੇ ਰਹੇ ਹੋਏ ਸੀਗੇ ਨਾਲ ਨਾਲ ਦੇ ਪਿੰਡਾਂ ਦੇ, ਫਿਰ ਉੱਥੋਂ ਦੇ ਹੀ ਪਿੰਡਾਂ ਪਿੰਡਾਂ ਦੇ ਜਾਣੀ ਕਿ ਇਹਨਾਂ ਦੇ ਕਿਵੇਂ ਲਾ ਲਾ ਯਾਰ, ਕਾਰਪੋਰੇਸ਼ਨ ਲਾ ਲਓ, ਉਹੀ ਫਿਰ ਉਹਨਾਂ ਦੇ ਕਮੂਨੇ ਵਾਲਿਆਂ ਨੇ, ਹੁਣ ਸਿੱਧਾ ਲਾ ਲਓ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਕੀ ਕਹਾਂ, ਫਿਰ ਕਮੂਨੇ ਵਾਲਿਆਂ ਨੇ ਇਹਨਾਂ ਨੂੰ ਪੱਕੇ ਘਰ ਬਣਾ ਕੇ ਦਿੱਤੇ। ਵਾਰੀ ਵਾਰੀ ਹੁਣ ਨੰਬਰ ਨੌ ਆਈ ਜਾਂਦੇ ਨੇ, ਜਿਹਦਾ ਜਿਹਦਾ ਨਾਂ ਆਈ ਜਾਂਦਾ ਉਵੇਂ ਉਵੇਂ ਇੱਥੋਂ ਫਿਰ ਖਾਲੀ ਕਰਕੇ ਦੇ ਖਾਲੀ ਕਰਕੇ ਜਾਈ ਜਾਂਦੇ ਨੇ, ਫਿਰ ਗਾਹਾਂ ਪੱਕੇ ਘਰਾਂ 'ਚ ਰਹੀ ਜਾਂਦੇ ਨੇ।
ਸਾਰਾ ਟੋਟਲੀ ਜਿਵੇਂ ਵੱਡੇ ਵਧੀਆ ਘਰਾਂ 'ਚ ਹੁੰਦਾ, ਆਪਣੇ ਪੱਕੇ ਘਰਾਂ 'ਚ, ਉਵੇਂ ਹੀ ਸਾਰਾ ਕੁਛ ਉਵੇਂ ਹੀ ਸੀ। ਸਾਰੇ ਘਰ ਹੀਟਰ ਸੀਗੇ ਲੱਗੇ ਹੋਏ, ਏਸੀ ਲੱਗੇ ਹੋਏ ਸੀ। ਨਹੀਂ, ਇੱਥੇ ਏਸੀ ਦੀ ਤਾਂ ਲੋੜ ਹੀ ਨਹੀਂ ਹੁੰਦੀ, ਬਹੁਤ ਘੱਟ ਆ, ਫਿਰ ਵੀ ਸਾਰਾ ਕੁਝ ਸੀ। ਇੱਧਰ ਬਰਫ਼ ਵੀ ਪੈ ਜਾਂਦੀ ਹੁੰਦੀ ਆ ਖਾਸੀ, ਕਿਉਂਕਿ ਇੱਧਰ ਨਾਲ ਹੀ ਪਹਾੜੀ ਆ, ਬਿਲਕੁਲ ਨਾਲ ਹੀ ਪਹਾੜੀਆਂ ਨੇ ਉਹ, ਜਿੱਥੇ ਸਕੇਟਿੰਗ ਕਰਦੇ ਆ। ਅਰੇ ਪਿੰਡ ਦੀ ਪੰਚਾਇਤ ਵਾਲਿਆਂ ਨੇ, ਜਾਣੀ ਕਿ ਇੱਥੋਂ ਦੇ ਕਮੇਟੀ ਬਣੀ ਹੋਣੀ ਆ, ਤੇ ਉਹਨਾਂ ਨੇ ਹੀ ਆਹ ਲਾਏ ਹੋਏ ਨੇ ਇੱਥੇ, ਪ੍ਰੈਕਟਿਸ ਕਰਦੇ ਹੋਣਗੇ ਨਿਸ਼ਾਨੇ ਲਾਉਣ ਨੂੰ। ਆਹ ਪਿੰਡ ਦੇ ਵਿੱਚ ਵੀ ਦੇਖੋ, ਉਹ ਬਹੁਤ ਪੁਰਾਣੀ ਚਰਚ ਆ। ਤੁਹਾਨੂੰ ਦੇਖਣ ਨੂੰ ਹੀ ਪਤਾ ਲੱਗਦਾ ਹੋਣਾ ਵੀ ਕਿੰਨੀ ਪੁਰਾਣੀ ਆ, ਕਿਉਂਕਿ ਉਹਦਾ ਗੁੰਮਤ ਬਹੁਤ ਪੁਰਾਣਾ ਹਜੇ ਤੱਕ ਵੀ ਉਵੇਂ। ਅੱਜ ਐਨਕਾਂ ਲਾਉਣੀਆਂ ਹੀ ਪੈ ਗਈਆਂ ਆ ਵੀ ਬਾਹਰ, ਨਹੀਂ ਤਾਂ ਮੈਂ ਮੋਬਾਇਲ ਮੂਲ ਦੇਖਦਾ ਲਾ ਲੈਂਦਾ ਹੁੰਦਾ, ਐਡਾ ਜ਼ਿਆਦਾ ਨਹੀਂ ਵੀ ਲਾਈਆਂ। ਖੱਬੇ ਅੱਖ ਦੀ ਮੇਰੀ ਥੋੜ੍ਹੀ ਜਿਹੀ ਨਿਗਾਹ ਘੱਟ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ। ਤੇ ਆਹ ਤਾਂ ਪਤਾ ਨਹੀਂ ਕੀ ਗੱਲ ਹੋਈ, ਨਹੀਂ ਤਾਂ ਹੁਣ ਪਹਿਲਾਂ ਛੋਟੇ ਹੁੰਦਿਆਂ ਤੇ ਨਿਕਲੀ ਸੀ ਕਦੇ, ਹੁਣ ਤਾਂ ਨਹੀਂ ਕਦੇ ਨਿਕਲੀ ਸੀਗੀ। ਜਦ ਹੁਣ ਹੋਈਆਂ ਦੋ ਹੀ ਅੱਖਾਂ ਤੇ ਹੋ ਗਈਆਂ, ਆਪਾਂ ਗਹਾਰਨੀਆਂ ਨਹੀਂ ਕਹਿੰਦੇ ਹੁੰਦੇ, ਉਹ ਹੋ ਗਈਆਂ ਦੋ ਹੀ ਅੱਖਾਂ ਤੇ। ਤੇ ਅੱਖਾਂ ਸੁੱਜ ਵੀ ਦੋਨੇ ਹੀ ਦੋਨੇ ਗਈਆਂ, ਆਹ ਦੇਖੋ ਇੱਧਰੋਂ। ਤੇ ਹੁਣ ਚੱਲਿਆ ਸੀ ਇੱਥੇ ਡਾਕਟਰ ਕੋਲੇ। ਪਹਿਲਾਂ ਤਾਂ ਮੈਨੂੰ ਆਏਂ ਸੀ ਮੈਂ ਚੱਲ ਆਪੇ ਹੀ ਠੀਕ ਜਿਹੇ ਹੋ ਜਾਣਗੀਆਂ ਯਾਰ, ਇੰਡੀਆ ਵੀ ਆਪੇ ਠੀਕ ਹੋਈ ਜਾਂਦੀਆਂ ਸੀਗੀਆਂ ਨਾ ਇੱਕ ਦੋ ਦਿਨ ਬਾਅਦ, ਉਹ ਸੰਧੂਰ ਸੰਧਾਰ ਜਿਹਾ ਲਾ ਦਿੰਦੇ ਹੁੰਦੇ ਸੀਗੇ ਘਰ ਦੇ। ਤੇ ਪਰ ਹੁਣ ਜ਼ਿਆਦਾ ਹੀ ਹੋ ਗਿਆ, ਚੀਜ਼ ਜਿਹੀ ਪੈਣ ਲੱਗ ਗਈ। ਮੈਂ ਹੁਣ ਚੱਲ ਡਾਕਟਰ ਤੋਂ ਕੋਈ ਚੀਜ਼ ਵਾਲੀ ਜਿਹੀ ਦਿਖਾ ਲੈਂਦਾ, ਪਾਣੀ ਜਿਹਾ ਨਿਕਲੀ ਜਾਂਦਾ ਇੱਕ। ਤੇ ਹੁਣ ਚੱਲੇ ਹਾਂ, ਜੇ ਬੈਠਾ ਹੋਊਗਾ ਉੱਥੇ, ਜੇ ਨਾ ਬੈਠਾ ਹੋਇਆ ਫਿਰ ਮੈਂ ਮੈਡੀਕਲ ਤੋਂ ਲਿਖਾ ਲੂੰਗਾ ਕੁਛ ਦਿਖਾ ਕੇ ਉਹਨਾਂ ਨੂੰ। ਬਾਹਰ ਅੱਜ ਸ਼ਨੀਵਾਰ ਆ, ਰੌਣਕ ਚੰਗੀ ਹੋਈ ਹੋਈ ਆ, ਹਵਾ ਵੀ ਬਹੁਤ ਸੋਹਣੀ ਚੱਲਦੀ ਆ, ਵਧੀਆ ਮੌਸਮ ਆ, ਲੋਕੀ ਵਧੀਆ ਇੰਜੋਏ ਕਰਦੇ ਨੇ ਬੈਠੇ। ਹੁਣ ਮੈਂ ਪਹਿਲਾਂ ਵੀ ਵੀਡੀਓ ਦਿਖਾਇਆ ਸੀ, ਇੱਥੋਂ ਸੜਕ ਬੰਦ ਕਰ ਦਿੰਦੇ ਹੁੰਦੇ ਨੇ, ਮੇਨ ਸੜਕ ਆ। ਤੇ ਉਧਰ ਉਹ ਪੀਸਰੀਆ ਵਾ, ਪੀਸਰੀ ਵਾਲਿਆਂ ਨੇ ਆ ਬਾਹਰ ਲਾਏ ਹੋਏ ਨੇ ਇੱਧਰ ਟੇਬਲ ਲੋਕਾਂ ਲਈ। ਉਹ ਪੀਸਰੀਆ ਨੇ ਜਿੱਥੇ ਲਾਈਟਾਂ ਚੱਲਦੀਆਂ ਨੇ। ਚੰਗਾ ਪ੍ਰੋਗਰਾਮ ਹੁੰਦਾ। ਉਹ ਜਿਹੜਾ ਉਹ ਸਟੇਡੀਅਮ ਆ, ਉਹਦੇ ਅੰਦਰ ਹੁੰਦਾ ਵਾ, ਉਹਦੇ ਪਰਲੇ ਪਾਸੇ ਸਾਰੇ ਲੋਕੀ ਉਧਰ ਨੂੰ ਹੀ ਜਾਂਦੇ ਨੇ, ਅੰਦਰ ਨੂੰ ਹੀ ਪ੍ਰੋਗਰਾਮ ਦੇਖਣ। ਉਹਨਾਂ ਨੇ ਟਿਕਟਾਂ ਟੁਕਟਾਂ ਖਰੀਦੀਆਂ ਹੁੰਦੀਆਂ ਨੇ।
ਆ ਮੇਰੇ ਮਗਰ ਵੀ ਸਾਰੇ ਉਹੀ ਬੈਠੇ ਆ ਜਿਨ੍ਹਾਂ ਨੇ ਅੰਦਰ ਜਾਣਾ ਵਾ, ਖਾ ਪੀ ਕੇ ਹੁਣ ਅੰਦਰ ਚਲੇ ਜਾਣਗੇ। ਗਿਆਰਾਂ ਬਾਰਾਂ ਵਜੇ ਤੱਕ ਚੱਲਣਾ ਪ੍ਰੋਗਰਾਮ। ਬਾਹਰ ਆਈਸਕ੍ਰੀਮ ਵਾਲੀਆਂ ਦੁਕਾਨਾਂ, ਪੀਸਰੀਏ, ਸਾਰਾ ਕੁਝ, ਰੈਸਟੋਰੈਂਟ, ਸਾਰਾ ਕੁਝ ਭਰੇ ਪਏ ਨੇ, ਕਿਉਂਕਿ ਜੇ ਠਹਿਰ ਕੇ ਪ੍ਰੋਗਰਾਮ ਸ਼ੁਰੂ ਹੋਣਾ। ਸਾਰੇ ਸਾਰੇ ਪਾਸਿਓਂ ਬਲੌਕ ਕੀਤਾ ਹੁੰਦਾ, ਸਭ ਪਾਸੇ ਖੜੇ ਆ ਪੁਲਿਸ ਵਾਲੇ। ਮੌਸਮ ਮੀਂਹ ਵਾਲਾ ਵੀ ਬਣ ਚੱਲਿਆ। ਉਧਰ ਵੀ ਨੌ ਸਾਢੇ ਕੁ ਨੌ ਵਜੇ ਸਾਰੇ ਹੀ ਮੁੜਨ ਲੱਗ ਗਏ ਸੀਗੇ, ਕਿਉਂਕਿ ਮੀਂਹ ਖਾਸਾ ਪੈ ਗਿਆ ਸੀਗਾ ਦੋ ਕੁ ਦਿਨ ਪਹਿਲਾਂ, ਤਿੰਨ ਕੁ ਦਿਨ ਪਹਿਲਾਂ ਦੀ ਗੱਲ ਆ, ਲਗਾਤਾਰ ਦੋ ਦਿਨ ਪੈਂਦਾ ਰਿਹਾ। ਹੁਣ ਦੇਖੋ ਆ ਜਿਹੜੀਆਂ ਗੱਡੀਆਂ ਹੌਲੀਆਂ ਹੌਲੀਆਂ ਜਾਂਦੀਆਂ ਨੇ ਨਾ, ਇਹ ਸਾਰੀਆਂ ਇਹ ਉਹ ਫੇਸ ਤੇ ਕਰਕੇ ਹੀ ਜਾਂਦੀਆਂ ਨੇ। ਉਹ ਦੇਖੋ ਸਾਹਮਣੇ ਆ ਉਹ ਫੇਸ ਤਾਂ ਜਿਹੜਾ ਇਹ ਇੱਥੇ ਗਾ, ਤਾਂ ਕਰਕੇ ਫਿਰ ਉਹਨੇ ਜਾਮ ਲੱਗ ਜਾਂਦਾ। ਕੀ ਟਾਈਆਂ ਟੂਈਆਂ ਲਾਈ ਜਾਂਦੇ ਨੇ। ਟਾਈਮ ਟੂਈਮ ਤਾਂ ਨਹੀਂ ਕਿਤੇ ਲਿਖਿਆ ਹੋਇਆ ਹੈਗਾ, ਪਰ ਅੰਦਰ ਆਵਾਜ਼ ਜ਼ਰੂਰ ਆਉਂਦੀ ਆ। ਬੈਠੇ ਆ ਅੰਦਰ ਕੋਈ ਨਾ ਕੋਈ ਤਾਂ, ਹੋਰ ਤਾਂ ਕੋਈ ਬੈਠਾ ਨਹੀਂ। ਬਾਕੀ ਜੇ ਕੋਈ ਬਾਹਰ ਆਊਗਾ ਫਿਰ ਜਾਣਾ ਅੰਦਰ। ਆ ਲਿਖ ਕੇ ਦੇਤੀਆਂ ਡਾਕਟਰ ਨੇ, ਡਾਕਟਰ ਨਹੀਂ ਸੀਗੀ ਬੈਠੀ, ਸਾਊ ਸੀ। ਤੇ ਇਹ ਅਰਜੈਂਟ ਹੁੰਦੇ ਨੇ ਬਹੁਤ ਇਹ, ਜੇ ਬੰਦੇ ਦੇ ਜ਼ਿਆਦਾ ਦਰਦ ਹੋਣ ਲੱਗ ਜਾਵੇ, ਹੌਸਪੀਟਲ ਨਹੀਂ ਜਾਣਾ, ਤਾਂ ਐਂ ਇੱਥੇ ਬੈਠੇ ਹੁੰਦੇ ਨੇ ਇਹ, ਹਨਾ। ਜਿਵੇਂ ਹੁਣ ਮੰਨ ਲਓ ਆਪਣਾ ਡਾਕਟਰ, ਮੇਰਾ ਡਾਕਟਰ ਜਿਵੇਂ ਜਿੱਥੇ ਪਹਿਲਾਂ ਰਹਿੰਦਾ ਹੁੰਦਾ ਸੀ ਉੱਥੇ ਆ, ਇੱਥੋਂ ਚੌਦਾਂ ਪੰਦਰਾਂ ਕਿਲੋਮੀਟਰ ਦੂਰ, ਜੇ ਮੈਂ ਉੱਥੇ ਨਹੀਂ ਜਾਣਾ ਤਾਂ ਇਹਨਾਂ ਕੋਲੇ ਬੰਦਾ ਆ ਜਾ ਸਕਦਾ, ਹਨਾ। ਤੇ ਹੁਣ ਮੈਂ ਇਹ ਮੈਡੀਕਲ ਤੋਂ ਲੈ ਲੈਣਾ, ਤੇ ਉਹਨੇ ਸਵੇਰੇ ਕਰਨ ਨੂੰ ਕਿਹਾ ਵਾ, ਕਹਿੰਦੀ ਸਵੇਰੇ ਕਰਨੀਆਂ ਨੇ ਅੱਖਾਂ ਦੇ ਉੱਪਰ ਇਹ। ਬਾਕੀ ਥੋੜ੍ਹਾ ਜਿਹਾ ਤੇਜ਼ ਬੋਲ ਗਈ, ਮੈਡੀਕਲ ਵਾਲੇ ਤੋਂ ਸਮਝ ਲਾਂਗੇ ਚੰਗੀ ਤਰ੍ਹਾਂ, ਸਮਝ ਹੀ ਨਹੀਂ ਆਈ ਸੀਗੀ। ਹਲਕੀਆਂ ਹਲਕੀਆਂ ਕਣੀਆਂ ਡਿੱਗਣ ਲੱਗ ਗਈਆਂ ਨਾਲੇ। ਲੱਗਦਾ ਤਾਂ ਹੈ ਨਹੀਂ, ਦੱਸਿਆ ਤਾਂ ਹੈ ਨਹੀਂ ਸੀਗਾ ਵੀ ਪੈਣਾ ਮਾਮੀ, ਥੋੜ੍ਹਾ ਜਿਹਾ ਦੱਸਿਆ ਹੋਇਆ, ਬਾਕੀ ਕੁਛ ਪਤਾ ਨਹੀਂ ਹੁੰਦਾ ਰੱਬ ਦਾ। ਚਲੋ ਮੈਡੀਕਲ ਵੀ ਬੰਦ ਹੋ ਗਿਆ, ਕੱਲ੍ਹ ਨੂੰ ਹੀ ਲੈਣੀ ਪੈਣੀ ਆ ਹੁਣ। ਕੱਲ੍ਹ ਨੂੰ ਵੀ ਮੈਨੂੰ ਲੱਗਦਾ ਬਾਰਾਂ ਕੁ ਵਜੇ ਤੱਕ ਹੀ ਖੁੱਲ੍ਹੇ ਹੁੰਦੇ ਨੇ, ਕਿਉਂਕਿ ਐਤਵਾਰ ਆ ਕੱਲ੍ਹ ਨੂੰ। ਦੇਖ ਲਾਂਗੇ ਆ ਕੇ ਸਵੇਰੇ। ਆਹ ਦੇਖੋ ਪੁਲਿਸ ਵਾਲੇ ਖੜੇ ਨੇ ਹੁਣ ਪੂਰੇ ਜ਼ੋਰਾਂ ਤੇ ਆ ਕੰਮ, ਔਰ ਉੱਧਰੋਂ ਰਸ਼ ਕਿੰਨਾ ਮੈਂ ਦਿਖਾਉਣਾ ਤੁਹਾਨੂੰ, ਜਿਹੜਾ ਅੰਦਰ ਵੜਨ ਲਈ। ਆਹ ਦੇਖੋ ਕਿੰਨਾ ਰਸ਼ ਆ। ਜੇ ਮੀਂਹ ਨਾ ਪਿਆ ਫਿਰ ਤਾਂ ਬਹੁਤ ਸੋਹਣਾ ਮੌਸਮ ਆ, ਪੂਰਾ ਆਨੰਦ ਲੈਣਗੇ।
ਆ ਜਿਹੜੀ ਸਾਰੀ ਲਾਈਨ ਲੱਗੀ ਹੋਈ ਆ ਨਾ, ਹਾਂ, ਉਹ ਇੱਕ ਇੱਧਰ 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 ਗੇਟ ਆ ਤੇ ਉਹ ਪਰੇ ਵੀ ਗੇਟ ਨੇ ਉੱਧਰ। ਤਿੰਨ ਗੇਟ ਨੇ ਇਹਦੇ, ਤਿੰਨ ਚਾਰ ਗੇਟ। ਤਿੰਨਾਂ ਚਾਰਾਂ ਗੇਟਾਂ ਤੋਂ ਅੰਦਰ ਐਂਟਰੀ ਹੁੰਦੀ ਆ। ਖਾਸਾ ਰਸ਼ ਆ। ਆ ਇੱਥੋਂ ਖਾ ਖੂ ਕੇ ਆ ਦੇਖੋ ਇੱਥੇ ਤੱਕ ਲਾਈਨ ਲੱਗੀ ਹੋਈ। ਰਾਤ ਮੈਡੀਕਲ ਬੰਦ ਹੋ ਗਏ ਸੀਗੇ, ਰਾਤੋਂ ਰਾਤ ਮੇਰੀਆਂ ਅੱਖਾਂ ਜੀਆਂ ਹੋਰ ਵੱਧ ਗਈਆਂ। ਹੁਣ ਵੀ ਹਜੇ ਖੁੱਲੇ ਨਹੀਂ ਲੱਗਦੇ ਮੈਨੂੰ। ਇਹ ਸੀ ਕਿ ਮੈਂ ਕਿਹਾ ਚੱਲ ਜਾ ਆਉਣਾ, ਖੁੱਲ ਗਏ ਹੋਣਗੇ ਵੀ ਸਵੇਰੇ ਸਵੇਰੇ। ਖੁੱਲੇ ਨਹੀਂ ਹੈਗੇ। ਉਹ ਗੱਡੀ ਵਾਲਾ ਇੱਕ ਹੋਰ ਖੜਾ ਬਾਹਰ, ਦੇਖਦੇ ਆ ਬਾਕੀ। ਟਾਈਮ ਘਰੋਂ ਤਾਂ ਮੈਂ ਦੇਖ ਕੇ ਨਹੀਂ ਤੁਰਿਆ, ਮੈਂ ਉਵੇਂ ਤੁਰ ਪਿਆ ਸੀਗਾ। ਸਾਢੇ ਅੱਠ ਵਜੇ ਖੁੱਲਣੀ ਆ ਇਹ, ਪੂਰੇ ਸਾਢੇ ਅੱਠ। ਮੈਂ ਇੱਥੇ ਮੈਂ ਹੁਣ ਪੂਰੇ ਸਾਢੇ ਅੱਠ ਵਜੇ ਆਇਆ। ਤੇ ਆਹ ਦੇਖੋ ਇਹਦੇ ਤੇ ਲਿਖਿਆ ਹੋਇਆ। ਚਲੋ ਕਰਦੇ ਆ ਦੋ ਚਾਰ ਮਿੰਟ ਵੇਟ, ਜਦ ਤੱਕ ਪੁਰਾਣੀਆਂ ਇਮਾਰਤਾਂ ਦੇਖ ਲਓ ਇਟਲੀ ਦੀਆਂ। ਆਹ ਕਰੀਮ ਦਿੱਤੀ ਸੀ ਡਾਕਟਰ ਨੇ ਰਾਤ ਲਿਖ ਕੇ, ਤੇ ਇਹ ਉੱਪਰ ਲਾਉਣੀ ਸੀਗੀ ਜਿੱਥੇ ਹੋਈ ਆ ਆਪਣੇ ਗਹਾਰਨੀ, ਹਨਾ। ਦੋਨਾਂ ਅੱਖਾਂ ਤੇ ਲਾ ਲਈ, ਲਾਏ ਤੇ ਆਰਾਮ ਜਿਹਾ ਆਇਆ, ਜਿਹੜੀ ਜਲਣ ਜੀ ਹੁੰਦੀ ਸੀ ਉਹ ਘਟੀ ਆ। ਤੇ ਚਲੋ ਦੇਖਦੇ ਆ ਇਹਨੂੰ ਅੱਜ ਦੀ ਦਿਹਾੜੀ ਲਾ ਕੇ, ਰਾਤ ਨੂੰ ਫਰਕ ਪੈ ਜਾਊਗਾ, ਲੱਗਦਾ ਤਾਂ ਹੈ ਵੀ ਪਊਗਾ ਫਰਕ। ਬਾਕੀ ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।